ਹਾਂਜੀ ਸਰ। ਸਰ, ਅੱਜ ਸਿਵਲ ਹਸਪੀਟਲ ਦੇ ਵਿੱਚ ਚੈਕਿੰਗ ਹੋ ਰਹੀ ਹੈ, ਕੋਈ ਸਪੈਸ਼ਲ?
ਹਾਂਜੀ ਹਾਂਜੀ, ਅ, ਜਿਵੇਂ ਕਿ ਤੁਹਾਨੂੰ ਪਤਾ, ਕੁਝ ਦਿਨਾਂ ਪਹਿਲਾਂ ਲਾਸਟ ਵੀਕ ਵੀ ਅਸੀਂ ਇੱਥੇ ਸਿਵਲ ਹਸਪੀਟਲ ਤੇ ਸਾਹਮਣੇ ਜਿਹੜਾ ਕਮਾਲਪੁਰ ਮੁਹੱਲਾ ਹੈਗਾ, ਉੱਥੇ ਚੈਕਿੰਗ ਕੀਤੀ ਸੀਗੀ ਡਰੱਗਸ ਦੇ ਰਿਗਾਰਡਿੰਗ, ਜਿਹੜਾ ਕਾਸੋ ਆਪਰੇਸ਼ਨ ਸਾਡਾ ਚੱਲਦਾ ਸੀ ਉਹਦੇ ਸੰਬੰਧ 'ਚ। ਤੇ ਇੱਥੇ ਸਿਵਲ ਹਸਪੀਟਲ ਦੇ ਆਸ-ਪਾਸ ਦੇ ਏਰੀਏ ਚੋਂ ਕਾਫੀ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਹੈਗੀਆਂ, ਜਿਹਦੇ ਵਿੱਚ ਕਿ ਵੀ ਕਈ ਵਾਰੀ ਹੁੰਦਾ ਕਿ ਕੁਝ ਲੋਕ ਜਿਹੜੀ ਸਰਕਾਰੀ ਦਵਾਈ ਹੁੰਦੀ ਉਹਨੂੰ ਇੱਕ ਦੂਜੇ ਨੂੰ ਵੇਚ ਦਿੰਦੇ ਹੈਗੇ, ਜਾਂ ਫਿਰ ਜਿਹੜਾ ਹੈਗਾ ਕੋਈ ਨਾ ਕੋਈ ਬੰਦਾ ਕਿਤੇ ਕਿਸੇ ਨੂੰ ਡਰੱਗ ਸਪਲਾਈ ਕਰ ਦਿੰਦਾ ਹੈਗਾ, ਜਾਂ ਕਈ ਵਾਰੀ ਅ, ਇਸ ਤਰੀਕੇ ਦੇ ਵੀਡੀਓਜ਼ ਵੀ ਆਉਂਦੇ ਹੈਗੇ ਧਿਆਨ 'ਚ ਕਿ ਜਿਹੜਾ ਕੋਈ ਬੰਦਾ ਪੇੜ ਦੀ ਛਾਂ ਤੇ ਕਿਤੇ ਜੰਗਲ ਜਾਂ ਝਾੜ ਝਾੜ 'ਚ ਬੈਠ ਕੇ ਕੋਈ ਨਸ਼ਾ ਲੈਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈਗਾ। ਤੇ ਇਸੀ ਸੰਬੰਧ 'ਚ ਜਿਹੜਾ ਹੈਗਾ ਉਹ ਸਾਡੇ ਵੱਲੋਂ ਇੱਥੇ ਕਾਫੀ ਸਖਤੀ ਕੀਤੀ ਵੀ ਹੈਗੀ। ਅ, ਇੱਕ ਇੱਥੇ ਜਿਹੜੀ ਇੰਪੋਰਟੈਂਟ ਚੀਜ਼ ਹੈਗੀ, ਉਹ ਹੈਗੀ ਇੱਥੇ ਸਰਕਾਰੀ ਸੈਂਟਰਲ ਗਵਰਨਮੈਂਟ ਦਾ ਇੱਕ O S T centre ਹੈਗਾ, ਜਿੱਥੇ ਲਗਭਗ ਤਿੰਨ ਸੌ ਤੋਂ ਜ਼ਿਆਦਾ ਡਰੱਗ ਐਡਿਕਟਸ ਜਿਹੜੇ ਸਾਰੇ ਇੰਜੈਕਸ਼ਨ ਲਾਉਂਦੇ ਹੈਗੇ, ਉਹ ਰਜਿਸਟਰਡ ਹੈਗੇ ਤੇ ਉਹ ਡੇਲੀ ਆਪਣੀ ਡੋਜ਼ ਲੈਣ ਵਾਸਤੇ ਹਰ ਦੂਜੇ ਦਿਨ ਇੱਥੇ ਆਉਂਦੇ ਹੈਗੇ। ਲਗਭਗ ਸੌ ਤੋਂ ਸਵਾ ਸੌ ਬੰਦਾ ਡੇਲੀ ਇੱਥੇ ਡੋਜ਼ ਡਰੱਗਸ ਦੀ ਜਿਹੜੀ ਹੈਗੀ ਉਸ ਸੈਂਟਰ ਤੋਂ ਲੈਣ ਆਉਂਦਾ ਹੈਗਾ। ਤੇ ਉਹਦੇ ਉਹਦੇ ਨਾਲ ਨਾਲ ਵੀ ਕੁਝ ਬੰਦੇ ਜਿਹੜੇ ਹੈਗੇ, ਦੋ ਚਾਰ ਬੰਦੇ ਮਿਸਕ੍ਰੀਐਂਟ ਇਸ ਤਰੀਕੇ ਦੇ ਆਉਂਦੇ ਹੈਗੇ, ਜਿਹੜੇ ਡਰੱਗਸ ਦੇ ਜਿਹੜੇ ਇਲੀਗਲ ਯੂਜ਼ ਜਾਂ ਉਹਨੂੰ ਅਹ, ਕਰਦੇ ਪਾਏ ਜਾਂਦੇ ਹੈਗੇ। ਤੇ ਉਹਦੇ ਸੰਬੰਧ ਚ ਸਾਡੀ ਟੀਮ ਇੱਥੇ ਇੱਕ ਪੀਸੀਆਰ ਸਪੈਸ਼ਲੀ ਅਸੀਂ ਡੈਡੀਕੇਟਿਡ ਲਾਇਆ ਹੈਗਾ। ਜਿਹੜਾ ਲਾਸਟ ਵਿਜ਼ਿਟ ਕੀਤਾ ਸੀਗਾ, ਉਸ ਤੋਂ ਬਾਅਦ ਧਿਆਨ ਚ ਆਇਆ ਕਿ ਇੱਥੇ ਜਿਹੜਾ ਇਸ਼ੂ ਹੈਗਾ ਉਹਨੂੰ ਟੈਕਲ ਕਰਨ ਵਾਸਤੇ।
ਸਰ, ਅੱਜ ਇੱਕ ਫੜਿਆ ਵੀ ਹੈ ਇੱਕ ਇੰਜੈਕਸ਼ਨ।
ਇੱਕ ਆਰਜੀ ਚੌਕੀ ਵੀ ਜਿਹੜੀ ਹੈਗੀ, ਅਸੀਂ ਇੱਥੇ ਸਿਵਲ ਹਸਪੀਟਲ 'ਚ ਜਿਹੜੇ ਚਾਰ ਮੁਲਾਜ਼ਮ ਅਸੀਂ ਆਲਰੇਡੀ ਸਾਡੇ ਹੁੰਦੇ ਹੈਗੇ ਇੱਥੇ, ਬਟ ਨਾਲ ਹੀ ਉਹਨਾਂ ਨੂੰ ਸਟਰੈਂਥਨ ਕਰਦੇ ਹੋਏ ਸੱਤ ਅੱਠ ਮੁਲਾਜ਼ਮ ਲਾ ਕੇ ਇੱਥੇ ਟੋਟਲ, ਤੇ ਇੱਕ ਆਰਜੀ ਚੌਕੀ ਵੀ ਅਸੀਂ ਇੱਥੇ ਲਾ ਰਹੇ ਹੈਗੇ, ਸੋ that ਕਿ ਇਹ ਜਿਹੜਾ ਅ, ਕਈ ਵਾਰ ਨਿਊਸੈਂਸ ਹੋ ਜਾਂਦਾ ਹੈਗਾ ਸਿਵਲ ਹਸਪੀਟਲ ਜਾਂ ਇਹਦੇ ਆਸ-ਪਾਸ ਦੇ ਏਰੀਆ 'ਚ, ਉਹ ਨਾ ਹੋਵੇ। ਪਲੱਸ ਜਿਹੜਾ ਹੈਗਾ ਡੈਡੀਕੇਟਡਲੀ ਪੀਸੀਆਰ ਇੰਚਾਰਜ ਸੁਭਾਸ਼ ਭਗਤ ਦੀ ਡਿਊਟੀ ਅਸੀਂ ਇੱਥੇ ਲਾਈ ਹੈਗੀ, ਸੋ that ਕਿ ਜਿਹੜੇ ਲੋਕ ਬਾਹਰ ਜਿਹੜੇ ਕਿਤੇ ਕਈ ਇਦਾਂ ਦੇ ਵੀ ਹੈਗੇ ਜਿਹੜੇ ਹਟਸ ਬਣਾ ਰੱਖੀਆਂ ਹੈਗੀਆਂ ਜਾਂ ਜੂਸ ਦੀ ਸ਼ਾਪਸ ਜਾਂ ਕੋਈ ਚਾਏ ਵਾਲੀ, ਉਹਨਾਂ ਦੀ ਆੜ 'ਚ ਕੁਝ ਲੋਕ ਇਲੀਗਲ ਕੰਮ ਕਰਦੇ ਹੈਗੇ, ਉਹਨਾਂ ਤੇ ਨਜ਼ਰ ਰੱਖ ਕੇ, ਟਰੈਪ ਕਰਕੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਅੱਜ ਵੀ ਇੱਕ ਇਨਸੀਡੈਂਟ ਇਦਾਂ ਦਾ, ਇੱਕ ਵੀਡੀਓ ਵਾਇਰਲ ਹੋਇਆ ਸੀਗਾ, ਜਿਹਦੇ ਵਿੱਚ ਇੱਕ ਮੁੰਡਾ ਅਹ, ਦਿਖ ਰਿਹਾ ਹੈਗਾ ਕਿ ਉਹ ਕੋਈ ਸਿਰਿੰਜ ਟਾਈਪ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਉਹ ਸਾਡੀ ਟੀਮ ਨੇ ਜਿਹੜਾ ਹੈਗਾ ਬੜਾ ਮੁਸਤੈਦੀ ਨਾਲ ਅਹ, ਕਾਰਵਾਈ ਕਰਦੇ ਹੋਏ ਉਹ ਬੰਦਾ ਫੜਿਆ ਹੈਗਾ, ਨਾਲ ਉਹਦੇ ਇੱਕ ਹੋਰ ਬੰਦਾ ਫੜਿਆ ਗਿਆ ਹੈਗਾ। ਇਹ 'ਚ ਅਮ, ਕਾਨੂੰਨ ਅਨੁਸਾਰ ਕਾਰਵਾਈ ਤਾਂ ਕੀਤੀ ਜਾਏਗੀ, ਜਿਹੜੇ ਇਸ ਤਰੀਕੇ ਦੇ ਹੋਰ ਬੰਦੇ ਹੈਗੇ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਕਾਨੂੰਨ ਅਨੁਸਾਰ ਦਿਲਵਾਈ ਜਾਏਗੀ।
ਸਰ, ਬਾਹਰ ਜਿਹੜੀਆਂ ਬਾਹਰ ਜਿਹੜੀਆਂ ਰੇਹੜੀਆਂ ਲੱਗਦੀਆਂ ਜੀ ਹਸਪੀਟਲ ਦੇ, ਲੋਕੀ ਆਏ ਦਿਨ ਬੜੇ ਜ਼ਿਆਦਾ ਪਰੇਸ਼ਾਨ ਹੈਗੇ ਆ।
ਸਮਾਨ ਕਿੰਨਾ?
ਰੋ- ਰੋਜ਼ ਦੇ ਜਿਹੜੇ ਇੱਥੇ ਆਣ ਆਉਣ ਜਾਣ ਵਾਲੇ ਹੈਗੇ ਆ, ਉਹ ਬੜੀ ਦਿੱਕਤ ਦੇ ਵਿੱਚ ਹੁੰਦੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਸ਼ ਪਿਆ ਰਹਿੰਦਾ ਇੱਥੇ। ਜਿਹੜੇ ਨਸ਼ੇੜੀ ਹੈਗੇ ਇੱਥੇ ਹੁੰਦੇ ਆ, ਉਹ ਸਰ ਹੁਣ ਪੱਕੇ ਸਿਰੋਂ ਕਿਉਂ ਨਹੀਂ ਚੁਕਾ ਦਿੰਦੇ ਜੀ ਇੱਥੋਂ ਦੀ?
ਕਮਿਸ਼ਨਰ ਕਾਰਪੋਰੇਸ਼ਨ ਨਾਲ ਗੱਲ ਕਰਕੇ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਟੈਕਸੀ ਸਟੈਂਡਸ ਬਾਹਰ ਕਾਫੀ ਬਣੇ ਹੋਏ ਹੈਗੇ ਤੇ ਇਹਦੇ ਦੋ ਪਾਰਟ ਹੈਗੇ। ਇੱਕ ਤੋਂ ਕਿ ਸ- ਅ, ਸਾਰਾ ਐਨਕਰੋਚਮੈਂਟ ਹਟਾ ਦਿੱਤਾ ਜਾਵੇ, ਬਟ ਦੂਜਾ ਪਾਰਟ ਵੀ ਦੇਖਣਾ ਪੈਂਦਾ ਹੈਗਾ, ਇੰਨੇ ਸਾਰੇ ਮਰੀਜ਼ ਇੱਥੇ ਆਉਂਦੇ ਹੈਗੇ ਤੇ ਉਹਨਾਂ ਨੂੰ ਟੈਕਸੀ ਜਾਂ ਐਂਬੂਲੈਂਸ ਦੀ ਲੋੜ ਹੁੰਦੀ ਹੈ ਕਿ ਜਿਹੜੀ ਪ੍ਰਾਈਵੇਟਲੀ ਪ੍ਰੋਵਾਈਡ ਕਰਾਉਂਦੇ ਹੈਗੇ। ਤੇ ਦੋਨੋਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਇਹਨੂੰ ਇੱਕ ਤਰੀਕੇ ਦੇ ਨਾਲ ਇਸ ਚੀਜ਼ ਦਾ ਨਿਪਟਾਰਾ ਕੀਤਾ ਜਾਏਗਾ। ਨਾਲ ਕਮਿਸ਼ਨਰ ਕਾਰਪੋਰੇਸ਼ਨ ਨਾਲ ਰਾਬਤਾ ਕਰਕੇ ਜਿਹੜਾ ਐਨਕਰੋਚਮੈਂਟ ਹੈਗਾ ਉਹਨੂੰ ਹਟਾ ਕੇ ਇੱਕ ਉਹਨੂੰ ਤਰੀਕੇ ਨਾਲ ਇਹਨਾਂ ਨੂੰ ਅਲਾਟ ਕਰਕੇ ਚੀਜ਼ਾਂ ਤੇ ਉਹ ਉਹਨੂੰ ਮੈਨੇਜ ਕਰਵਾਇਆ ਜਾਏਗਾ।
ਸਰ, ਜਿਹੜੇ ਦੋ ਫੜੇ ਇਹਨਾਂ ਤੋਂ ਬਰਾਮਦਗੀ ਕਿੰਨੀ ਹੋਈ?
ਉਹ ਜਿਹੜਾ ਸਾਰਾ ਅਸੀਂ ਇੱਕ ਵਾਰ ਪੁੱਛਤਾਛ ਕਰ ਰਹੇ ਹੈਗੇ ਤੇ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਸ਼ੇਅਰ ਕਰਾਂਗੇ। Thank you.